ਕੀਤੀ ਅਸੀਂ ਟਿਕਟ ਲੈ ਲਈ ਅਸੀਂ ਖੁਦ ਛੱਡ ਕੇ ਆਵਾਂਗੇ ਤੁਸੀਂ ਨਹੀਂ ਇਸ ਤਰ੍ਹਾਂ ਤੇ ਜੋ ਅਸੀਂ ਆਪ ਲੈ ਕੇ ਜਾਵਾਂ ਟਿਕਟ ਵੀ ਸ਼ੋ ਕੀਤੀ ਉਹਨਾਂ ਨੇ ਪਰ ਉਹਨਾਂ ਸੁਣੀ ਨਹੀਂ ਨਹੀਂ 2012 ਤੋਂ ਜਦੋਂ ਲੱਗੀ ਸੀ ਫਾਈਲ 6 ਮਹੀਨੇ ਪਹਿਲਾਂ ਤੁਸੀਂ ਜਾਂਦੇ ਸੀ ਤਾਂ ਇੱਕ ਪ੍ਰੋਸੀਜਰ ਹੁੰਦਾ ਕਈ ਲੋਕ ਇੱਦਾਂ ਰਹ ਰਹੇ ਉੱਥੇ ਜਿਹਨਾਂ ਦੀ ਫਾਈਲ ਲੱਗੀ ਹੋਈ ਥੋੜੀ ਅਸਾਈਲਮ ਦੀ ਫਾਈਲ ਲੱਗੀ ਸੀ ਹਾਂਜੀ ਤੇ ਐਵੇਂ ਬਿਨਾਂ ਦੱਸੇ ਕਿ ਅਚਾਨਕ ਉਹਨਾਂ ਨੇ ਕਿ ਤੁਸੀਂ ਤਾਂ ਦੱਸਦੇ ਹਾਂ ਨਾ 2012 ਤੋਂ ਮੈਨੂੰ ਡਿਪੂਟੇਸ਼ਨ ਲੱਗੀ ਸੀ ਬਾਕੀ ਉਹ ਮੇਰੇ ਕੋਲ ਪਾਸਪੋਰਟ ਨਹੀਂ ਸੀ ਮੇਰੇ ਕੋਲ ਪਾਸਪੋਰਟ ਨਹੀਂ ਸੀ ਪਾਸਪੋਰਟ ਨਹੀਂ ਸੀ ਭੇਜ ਨਹੀਂ ਮੈਨੂੰ ਸਕਦੇ ਨਹੀਂ ਸੀ ਤੇ ਹਾਜ਼ਰੀ ਲਗਾਉਂਦੀ ਸੀ ਉਹ ਮੈਂ ਡੇਟ ਦੇ ਦਿੰਦੇ ਸੀ 6 ਮਹੀਨੇ ਬਾਅਦ ਮੈਂ ਜਾ ਕੇ ਹਾਜ਼ਰੀ ਲਗਾ ਕੇ ਆਉਂਦੀ ਹਾਂ ਅੱਗੇ ਡੇਟ ਦੇ ਦਿੰਦੇ ਸੀ ਸਭ ਕੁਝ ਹੀ ਮੇਰੇ ਪਾਸ ਵਰਕ ਪਰਮਟਾ ਹੀ ਸੀ ਸਿਚਿਡ ਆਈਡੀ ਸੀ ਲਾਇਸੈਂਸ ਸੀ ਸਾਰਾ ਕੁਝ ਹੀ ਮੇਰੇ ਕੋਲ ਜਿਹੜਾ ਪ੍ਰੋਸੀਜਰ ਤੁਸੀਂ ਫਾਲੋ ਕਰ ਰਹੇ ਸੀ ਕਿ ਇਹ ਪ੍ਰੋਸੀਜਰ ਹੋਰ ਵੀ ਫਾਲੋ ਕਰ ਰਹੇ ਨੇ ਜਿਹਨਾਂ ਨੂੰ ਅਪਲੋਡ ਰਿਪੋਰਟ ਨਹੀਂ ਕੀਤਾ ਜਾਂਚ ਦੇ ਇਸ ਪ੍ਰੋਸੀਜਰ ਦੇ ਅੰਦਰ ਸੀ ਉਹਨਾਂ ਨੂੰ ਸਾਰਿਆਂ ਨੂੰ ਰਿਪੋਰਟ ਕੀਤਾ ਜਾ ਰਿਹਾ ਹੈ ਜਿਹੜੇ ਜਿੱਥੇ ਮੈ ਰਿੰਦੀ ਉੱਥੋਂ ਦਾ ਮੈਨੂੰ ਪਤਾ ਨਹੀਂ ਹੋਰ ਜਿਵੇਂ ਮੈਨੂੰ ਜਿੱਥੇ ਰੱਖਿਆ ਸੀ ਉੱਥੇ ਬਹੁਤ ਲੇਡੀਜ਼ ਹੈ ਥੋੜਾ ਕੇਸ ਅਲਰੇਡੀ ਚੱਲ ਰਿਹਾ ਸੀ ਕਿਉਂਕਿ ਵਕੀਲ ਵੀ ਤੁਸੀਂ ਹਾਇਰ ਕੀਤਾ ਹੋਇਆ ਸੀ ਵਕੀਲ ਤੇ ਮੈਂ ਹੋਣ ਕੀਤਾ ਅੱਛਾ ਜੀ ਤੁਹਾਡਾ ਹੀ ਹੋਰ ਵੀ ਯੂਐਸ ਗਵਰਨਮੈਂਟ ਦਾ ਰਵਈਆ ਇਸ ਤਰ੍ਹਾਂ ਦਾ ਸੀ ਤੁਹਾਡੇ ਨਾਲ ਸਿਰਫ ਕੀ ਕਰ ਤੁਹਾਨੂੰ ਇਹ ਨਾ ਆ ਰਿਹਾ ਤੁਮੈਂ ਕੀ ਦੱਸਾਂ ਉਹ ਜਿਹੜੇ ਦੱਸੇ ਨਹੀਂ ਹੁੰਦੇ ਕਿਛੇ ਨਾਲ ਨਾਲ ਨਾ ਇਹ ਹੋ ਜਾਵੇ ਜਿਸ ਤਰ੍ਹਾਂ ਮੇਰੇ ਨਾਲ ਹੋਇਆ ਸੀ ਮਾਤੇ ਜੀਰੋ ਤੁਮ੍ਹਸ ਰੱਖਿਆ ਗਿਆ ਕੁਝ ਕਿੰਨਾ ਟਾਈਮ ਰੱਖਿਆ ਗਿਆ ਤੁਹਾਨੂੰ ਕਹਿੰਦੇ ਹੱਥਕੜੀਆਂ ਲਾਈਆਂ ਸੀ ਜਾਂ ਸਾਹਮਣੇ ਸਾਹਮਣੇ ਨਹੀਂ ਸੀ ਕੋਈ ਦੇਖ ਕੋਈ ਸਹਾਇਤਾ ਤੋਂ ਮਿਲ ਰਿਹਾ ਸੀ ਜੋ ਕੋ ਮੁੱਢਲੀ ਸਹੂਲਤ ਹੁੰਦੀ ਹੈ ਸੀ ਕਹਿੰਦੀ ਹੈ ਕਿ ਕੀ ਕਰੇ ਕੁਝ ਦਵਾਈਆਂ ਵਗੈਰਾ ਤੁਹਾਨੂੰ ਉਹਦੇ ਵਿੱਚ ਵਿੱਚ ਜਦੋਂ ਮੈਨੂੰ ਉਹਨਾਂ ਅਰੈਸਟ ਕੀਤਾ ਹੈ ਨਾ ਜੀ ਇੱਕ ਕਮਰੇ ਦੇ ਵਿੱਚ ਮੈਨੂੰ ਲੈ ਕੇ ਗਏ ਤਿੰਨ ਜਣੇ ਇੱਕ ਕੇ ਸਾਈਡ 'ਚ ਇੱਕ ਫਰੰਟ ਸਾਈਡ ਇੱਕ ਪਰ ਬੈਕ ਸਾਈਡ 'ਚ ਕਿਰੇ ਮੈਂ ਤਾਂ ਜਾਂਦਾ ਨਹੀਂ ਨਹੀਂ ਮੇਰੀ ਦੋਨੋਂ ਚੇਂਜ ਹੋਈਆਂ ਛੁੱਟੀ ਗਿਆ ਜੀ ਜੀ ਮੈਂ ਸਦਾ ਚੁੱਕ ਹੋਇਆ ਮੈਂ ਜੀ ਜੀ ਬੋਲਦੇ ਰਹੀ ਮੈਂ ਕਮਰੇ 'ਚ ਜਰ ਮੈਨੂੰ ਲੈ ਕੇ ਗਏ ਫੋਟੋ ਲਈ ਉਹਨਾਂ ਮੇਰੇ ਤੇ ਮੈਨੂੰ ਕਮਰੇ 'ਚ ਬੰਦ ਕਰ ਦਿੱਤਾ ਅੱਛਾ ਰਾਤ ਭਰ ਮੈਂ ਉੱਥੇ ਰਹੀ ਕਮਰੇ 'ਚ ਕਰ ਲਈ ਖੰਡ ਬਹੁਤੀ ਨਾ ਉੱਥੇ ਕੋਈ ਲੇਟਰਨ ਜਗ੍ਹਾ ਕੋਈ ਮੇਰੇ ਤੋਂ ਨਾ نیچے ਬੈਠਾ ਜਾਂਦਾ ਨਾ ਮੇਰੇ ਤੋਂ ਉੱਪਰ ਬੈਠਾ ਜਾਂਦਾ ਇੰਨੀ ਛੋਟੀ ਜੀ ਬੰਨੀ ਸੀ ਜਿਵੇਂ ਸਟੀਲ ਦੀ ਹੁੰਦੀ ਹੈ ਉਹਦੇ ਤੇ ਬੈਠ ਕੇ ਮੈਂ ਸਾਰੀ ਰਾਤ ਗੁਜ਼ਾਰੀ ਉੱਥੇ ਮੈਂ ਆਪਣੀ ਫੈਮਿਲੀ ਨੂੰ ਦੋ ਤਿੰਨ ਵਾਰੀ ਕਲੈਕਟ ਕਰ ਕੀਤੀ ਐ ਸਵੇਰੇ 8 ਵਜੇ ਮੈਨੂੰ ਉਹਨਾਂ ਉੱਥੋਂ ਫੇਰ ਲਿਆ ਮੈਨੂੰ ਲੈ ਆਏ ਫ੍ਰਿਜ ਨਾਲ ਫ੍ਰਿਜ ਨਾਲ ਤਾਂ ਫੇਰ ਮੈਨੂੰ ਸਾਰਾ ਦਿਨ ਰੱਖਿਆ ਉਹਨਾਂ ਕਮਰੇ 'ਚ ਫੇਰ ਰਾਤ ਨੂੰ ਮੈਨੂੰ ਲੈ ਆਏ ਬੇਕਸਪੇਟ ਉੱਥੇ ਫਿਰ ਮੈਨੂੰ ਮੇਰੀ ਕਾਰਵਾਈ ਸਾਰੀ ਉਹਨਾਂ ਕਰਕੇ ਪੇਪਰਵਰਕ ਫਿਰ ਮੈਨੂੰ ਉੱਥੇ ਜਿੱਥੇ ਸਾਰੀਆਂ ਲੇਡੀਜ਼ ਹੈਗੀਆਂ ਉੱਥੇ ਪੇਜ ਦਿੱਤਾ 3 ਵਜੇ ਕੋਈ ਫੈਮਿਲੀ ਨਾਲ ਕੰਟੈਕਟ ਸੀਗਾ ਤੁਸੀਂ ਫੈਮਿਲੀ ਨੂੰ ਮੈਂ ਮੈਂ ਹੀ ਕਾਲ ਕਰ ਸੀ ਕਰਦੀ ਸੀ ਉਹ ਨਹੀਂ ਮੈਨੂੰ ਕਰ ਸਕਦੇ ਉਹ ਵੀ ਜਿਸ ਤਰ੍ਹਾਂ ਮੈਨੂੰ ਜਦੋਂ ਉਹਨਾਂ ਨੇ ਅਰੈਸਟ ਕਰ ਲਿਆ ਵੇਕਲ ਸਪੀਡ ਮੇ ਚਲੇ ਗਈਆਂ ਫਿਰ ਇੱਕ ਕਾਊਂਟਰ ਹੁੰਦਾ ਕਾਊਂਟਰ ਦੇ ਵਿੱਚ ਜਿੰਨੇ ਮੇਰੇ ਕੋ ਪੈਸੇ ਹੈਗੇ ਸੀ ਨਾ ਉਹ ਫਿਰ ਮੇਰੇ ਕੋਲ ਚਪਾਤੇ ਸੀ ਮਾਤਾ ਛੋੜ ਚੱਲ ਕਹੀ ਜਾ ਰਹੀ ਹੈ ਕਿ ਹੁਣ ਉਹ ਨਹੀਂੀ ਸਕਤਾ ਯੋਗੀ ਹੈ ਖਾਸ ਕਰ ਸਮਾਰੀਆਂ ਪਿੰਨੀਆਂ ਉਹ ਵੀ ਰੋਕਿਆ ਜਾ ਰਹੀਆਂ ਜਾਂ ਕੋਈ ਚਾਹ ਪਤੀ ਲੈ ਕੇ ਜਾ ਰਿਹਾ ਉਹ ਵੀ ਰੁਕ ਗਿਆ ਜਾ ਰਿਹਾ ਇਹ ਚੀਜ਼ਾਂ ਵੀ ਹੋ ਰਹੀਆਂ ਨੇ ਤੁਸੀਂ ਕੀ ਦੇਖਿਆ ਹਮ ਤੱਕ ਉਸ ਬਾਰੇ ਮੈਨੂੰ ਨਹੀਂ ਪਤਾ ਮੈਨੂੰ ਤਾਂ ਆਪਣੇ ਬਾਰੇ ਪਤਾ ਜੇ ਤੁਸੀਂ ਸ਼ਾਮ ਤੋਂ ਕਿ ਜੋ ਪਿਛਲੇ ਦਿਨਾਂ ਦੇ ਵਿੱਚ ਭਾਰਤ ਦਾ ਨਿਕਾਰ ਨਾਲ ਕਲੈਸ਼ ਹੋਇਆ ਉਸ ਤੋਂ ਬਾਅਦ ਅੱਛਾ ਅੱਛਾ ਮੈਨੂੰ ਹਾਥ ਘੜੀਆਂ ਮੈਨੂੰ ਲਾ ਕੇ ਲੈ ਕੇ ਗਏ ਅੱਛਾ ਜੀ ਜਦੋਂ ਮੈਨੂੰ ਸਾਨ ਫਰਾਂਸਿਸਕੋ ਤੋਂ ਗਏ ਨਾ ਦੋਵੇਂ ਮੇਰੇ ਹੱਥਾਂ ਨੂੰ दे परਾਨੂੰ ਲੈਣੇ। ਮੈਂ ਕਹਾਂਗੀ ਆਪਨੇ ਕਹਾ ਕਿ ਮੈਡੀਸਨ ਲੈਣੀ ਹੈ, ਮੈ ਖਾਣਾ ਵੀ ਖਾਣਾ ਹੈ। ਉਹ ਸੰਦੇ ਨਹੀਂ। ਅੱਛਾ। ਖਾਣੇ ਕੋ ਕਿਆ دیا ਗਿਆ ਆਪਕੋ ਜੇ ਸਾ ਕੁਝ ਜਾਣਕਾਰੀ ਮਿਲੀ ਜੀ ਕਿ ਸਿਰਫ বরਫ दी ਗਈ ਔਰ ਖਾਣੇ ਕੋ ਕੁਛ ਨਹੀਂ ਜੋ ਉਹ ਲੋਕ ਦਿੰਦੇ تھے ਉਹ ਮੈਂ ਖਾ ਨਹੀਂ ਸਕਤੀ ਕਿ ਮੈਂ ਵੈਜੀਟੇਰੀਅਨ ਹਾਂ। ਜੀ ਜੀ ਅੱਛਾ ਜੀ। ਉਹ ਦਿੰਦੇ تھے ਬ੍ਰੈਡ, ਸੈਂਡਵਿਚ, ਟਰਕੀ, ਬੀਫ। ਐਸਾ ਓ ਮਾਈ ਗਾਦੀ ਨੀ ਪਰ ਜਿਹੜੇ ਕਿੰਨੇ ਮਿਹਰਬਾਨੀ ਨਾਲ ਸਿੱਧਾ ਕਿ ਤੁਹਾਨੂੰ ਇਹ ਦੱਸਿਆ ਗਿਆ ਵੀ ਰੀਜ਼ਨ ਕਿਉਂਕਿ ਤੁਸੀਂ ਉੱਥੇ ਇਹ ਤਾਂ ਕੁਝ ਲਿਗ ਨਹੀਂ ਹੈਗਾ ਨਾ ਪੁੱਛ ਸਕਦੇ ਆਪਾਂ ਕਿ ਕਿਉਂਕਿ ਤਾਂ ਵੀ ਨਹੀਂ ਫਾਈਲ ਲੱਗੀ ਹੋਈ ਹੈ ਤੁਸੀਂ ਜਿਹਨੂੰ ਫੋਲੋ ਕਰ ਰਹੇ ਸੀ ਕਿੰਨੀ ਸਾਤ ਉੱਥੇ ਸੀਗੇ ਮੈਂ ਤਾਂ ਹੋਰ ਹੋਰ ਸੁਣਦੇ ਨਹੀਂ ਤੁਸੀਂ ਕੋਈ ਵੀ ਗੱਲ ਕਰੋ ਨਹੀਂ ਸੁਣਦੇ ਆਪਾਂ ਦੇ ਡਾਕੂਮੈਂਟ ਦਿੰਦੇ ਨਹੀਂ ਹੁੰਦੇ ਆਪਣੇ ਦਿੰਦੇ ਉਹਨਾਂ ਨੂੰ ਨਾ ਉਹ ਕੋਈ ਅਗਰ ਰੀਜ਼ਨ ਦਿੰਦੇ ਨਹੀਂ अच्छा माता जी जस्ट प्लेन 'ਚ ਤੁਸੀਂ ਆਏ ਹੋ ਕਿੰਨੇ ਕਿ ਲੋਕ ਸੀ ਉਸ प्लेन 'ਚ ਉਹ 132 ਲੋਕ ਸੀ ਇੰਡੀਆ ਦੇ ਇੰਡੀਆ ਕਿਥੋਂ ਉਹ ਕਰਦੇ ਐ 15 ਕੇ ਕਲੰਬੇ ਗਿਆ ਦੇ ਸੀ ਬਾਕੀ ਸਾਰੇ ਇੰਡੀਆ ਦੇ ਸੀ ਇਸ ਚੀਜ਼ ਤੋਂ ਗਿੰਚ ਵੀ ਹੱਤ ਕਰੀ ਪਲੇਨ ਛੱਡ ਕਰੀ ਨਹੀਂ ਨੂੰ ਨਹੀਂ ਫਿਰ ਲਾਈਆਂ ਉਹਨਾਂ ਨੇ ਹੱਥ ਕਢੀ ਕੋਈ ਦੋ ਅਫਸਰ ਚੰਗੇ ਸੀ ਜਦੋਂ ਮੈਨੂੰ ਵਾਹਨ ਸਪੀਡ ਲੈ ਕੇ ਗਿਆ ਨਾ ਇੱਥੇ ਖੜੀ ਲਗਾ ਕੇ ਉਹਦਾ ਫਿਰ ਇੱਕ ਅਫਸਰ ਆਇਆ ਸੀ ਉਹਨੇ ਕਿਹਾ ਵੀ ਨਹੀਂ ਇਹਨਾਂ ਨੂੰ ਹੱਥ ਖੜੀ ਨਹੀਂ ਲਗਾਉਣੀ ਕਿ ਮੇਰੀ ਦੋਨੋਂ ਨੀ ਚੇਂਜ ਹੋਈ ਮਤ ਤੁਰਿਆ ਨਹੀਂ ਜਾਂਦਾ ਸੀ ਇੱਕ ਜਦੋਂ ਤੁਸੀਂ ਇੰਡੀਆ ਦੇ ਹੱਥ ਖੜੀ ਨਹੀਂ ਸੀ ਨਹੀਂ ਮੈਨੂੰ ਨਹੀਂ 에ਅਰਪਲੇਨ ਮੈਨੂੰ ਹੱਥ ਖੜੀ ਨਹੀਂ ਲਗਾਈ ਬਾਕੀ ਸਭ ਦੇ ਲੱਗੇ ਸੀ ਪੈਰਾਂ ਨੂੰ ਤਾਂਥਰ ਲੱਗੇ ਆਗੇ ਕੀ ਕਿਆ ਲੜਾਈ ਆਪਦੀ ਹੈ ਤੁਸੀਂ ਹਜ਼ਾਰਾਂ ਦਾ ਆਏ ਨਹੀਂ ਰਹਿਣਾ ਚਾਹੀਦੀ ਆ ਮੇਰੀ ਫੈਮਿਲੀ ਵਾਹੇ ਸਾਰੀ ਮੇਰੇ ਬੱਚੇ ਗ੍ਰੈਂਡਸਨ ਗ੍ਰੈਂਡਡਾਟਰ ਸਾਰੇ ਉੱਥੇ ਪੋਤੀਆਂ ਨਾਲ ਗੱਲਬਾਤ ਹੁੰਦੀ ਰਹਿੰਦੀ ਹੈ ਬਹੁਤ ਯਾਦ ਕਰਦੀਆਂ ਨੇ ਜੀ ਕੋਈ ਕੋਣ ਤੇ ਗੱਲ ਮੈਂ ਜਰੂਰ ਨਹੀਂ ਬਾਤ ਸੁਣਦੀ ਮੈਂ ਗੱਲ ਨਹੀਂ ਕਰ ਸਕਦੀ ਕਿਉਂ ਮੈਂ ਪਾੜਿਆ ਉਹਨਾਂ ਨਾਲ ਮੈਂ ਉਹ ਤਾਂ ਸਾਰੇ ਵਰਤੋਂ ਦੇ ਲੀਗਲਸ ਨੇ ਸਾਰਾ ਲੀਗਲ ਉੱਥੇ ਲੈ ਰਹੇ ਨੇ ਮੈਂ ਪਾਰਾ ਜਾਣਾ ਚਾਹੁੰਗੀ ਚਾਹੁੰਗੇ ਮੇਰੀ ਫੈਮਿਲੀ ਹੈ ਤੇ ਹੁਣ ਸੀ ਐਡਵੋਕੇਟ ਜਿਹੜੇ ਹਾਇਰ ਕੀਤੇ ਨੇ ਉਹ ਕੀ ਕਹ ਰਹੇ ਨੇ ਕਿ ਕਿਹੜੀਆਂ ਕਿਹੜੀਆਂ ਡਾਕੂਮੈਂਟਸ ਪਰਸਨ ਕਰਨਾ ਹੈ ਦੀਪਕ ਆਲੂ ਆ ਗਿਆ ਹਾਂਜੀ ਉਹ ਕਾਰਵਾਈ ਕਰੇਗਾ ਬਜਾੜਾ ਸਾਰੀ ਅੱਛਾ ਕੋਈ ਮੈਸੇਜ ਹੈ ਉਹ ਮੈਨੂੰ ਤੇ ਜਦੋਂ ਉਹ ਮੇਰੇ ਨਾਲ ਗੱਲ ਕਰਦਾ ਕਹਿੰਦਾ ਤੁਸੀਂ ਮੇਰੀ ਮਾਂ ਜੇ ਮੈਂ ਤਾਂ ਇਹ ਨਹੀਂ ਹੈਗਾ ਵੀ ਮੈਂ ਤੀ ਮੈਨੂੰ ਸਮਝੋ ਕਿ ਮੈਂ ਤੁਹਾਡਾ ਲੋਰ ਤੁਸੀਂ ਮੈਂ ਬੇਟਾ ਤੁਹਾਡਾ ਤੁਸੀਂ ਮੇਰੀ ਮਾਂ ਜੀ ਮੈਂ ਜਿੰਨੀ ਮੈਨੂੰ ਇਹ ਕਹਿੰਦਾ ਬੀਜੀ ਜਿੰਨੀ ਮੈਨੂੰ ਹੈਲਪ ਹੋਏਗੀ ਮੈਂ ਕਰੂੰਗਾ ਛੱਡਦਾ ਨਹੀਂ ਮੈਂ ਕਮੈਂਟ ਆਫ ਸਪਾਰ ਮੰਗ ਕਰਕੇ ਭਾਰਤੀ ਚ ਸਖਤੀ ਬਹੁਤ ਕੀਤੀ ਜਾ ਰਹੀ ਹੈ ਪਿਛਲੇ ਹੱਸੇ ਤੋਂ ਦੇਖਿਆ ਜਾਵੇ ਤੁਸੀਂ ਨੀਸ ਤੋਂ ਪਹਿਲਾਂ ਵੀ ਬਹੁਤ ਨੌਜਵਾਨ ਡਿਪੋਰਟ ਕੀਤੇ ਗਏ ਹੈ ਨਾ ਕੀ ਲੱਗਦਾ ਹੈ ਸਖਤੀ ਦੇ ਪਿੱਛੇ ਟਰੰਪ ਟਰੰਪ ਦਾ ਜੋ ਬਿਆਨ ਦੇਸ਼ ਮਤਰਾ ਨੇ ਬਿਆਨ ਹੁੰਦਾ ਕਿ ਖੋਨਾ ਨੇ ਕਾਨੂੰਨੀ ਪ੍ਰਕਿਰਿਆ ਤਹਿਤ ਕਾਰਵਾਈ ਕੀਤੀ ਸਭ ਸ਼ੱਕ ਮੰਨਦੇ ਨਹੀਂ ਕਿ ਨੋਟ ਕੋਈ ਨਹੀਂ ਲੱਗਦਾ ਕਿ ਸਾਰਾ ਖੁਸ਼ੋਕਦ ਹੋਇਆ ਜਦੋਂ ਪੀਐਮ ਮੋਦੀ ਹੋਣਾ ਦੇ ਨਾਲ ਸਲੈਸ਼ ਹੋਇਆ ਟਰੰਪ ਦਾ ਉਸ ਤੋਂ ਬਾਅਦ ਸਾਰਾ ਕੁਝ ਦੇਖਣ ਨੂੰ ਮਿਲਿਆ ਕਿਉਂਕਿ ਪਹਿਲਾਂ ਇਸ ਤੋਂ ਤਿੰਨ ਜਹਾਜ਼ ਹੋਰ ਆ ਚੁੱਕੇ ਸੀ ਜਿਦੇ ਵਿੱਚ ਰਿਪੋਰਟ ਕੀਤੀ ਗਈ ਸੀ ਮੁੰਡਾ ਪਹਿਲਾਂ ਥੋੜਾ ਘੱਟ ਸੀ ਫਿਰ ਉਸ ਤੋਂ ਬਾਅਦ ਹੁਣ ਜ਼ਿਆਦਾ ਜੋ ਬਾਈਡਨ ਸੀ ਜਦੋਂ ਉਸ ਟਾਈਮ ਤਾਂ ਬਹੁਤ ਜਾਣੇ ਜਾਣੀ ਸੀ ਉਸ ਟਾਈਮ ਫੋਰਨ ਪਾਲਸੀ ਉਹਨਾਂ ਦੀ ਥੋੜੀ ਜਿਹੀ ਲੀਨਿਅਰ ਸੀ ਪਹਿਲਾਂ ਮੈਂ 92 ਦੀ ਉੱਥੇ ਹਮ ਪਹਿਲਾਂ ਕੋਈ ਇਹੋ ਜਿਹੀ ਕਾਰਵਾਈ ਨਹੀਂ ਸੀ ਕਹਿੰਦੇ ਕਿਸੇ ਨੇ ਪੁੱਛਿਆ ਵੀ ਨਹੀਂ ਸੀ ਮੈਂ ਪਿਛਲੇ 3-4 ਸਾਲ ਜਦੋਂ ਟਰੰਪ ਨੇ ਦੁਬਾਰੇ ਰਿਪੀਟ ਕੀਤਾ ਹਾਂ ਹੁਣ 1 ਸਾਲ ਤੋਂ ਜ਼ਿਆਦਾ ਹੋ ਗਿਆ ਤੁਸੀਂ ਕੰਪੇਨੀ ਦਾ ਵੀ ਹਿੱਸਾ ਸੀ ਲਗਾਤਾਰ ਕਹਿੰਦੇ ਕੰਪਨੀ ਚ ਕਿ ਮੈਂ ਇਮੀਗ੍ਰੈਂਟ ਸਮੈਟ ਇਹ ਕੀ ਗੱਲ ਹੈ ਜਿੱਦਾਂ ਤੁਸੀਂ ਇੰਨੇ ਸਾਲ ਤੋਂ ਰਹਿ ਰਹੇ ਹੋ ਫੋਰ ਤੁਹਾਡੇ ਨਾਲ ਜਿੱਦਾਂ ਕੋਈ ਕੰਮ ਉੱਤੇ ਮਿਲਦੇ ਹੋਣੇਗਾ ਕੋਈ ਵੀ ਇਤੋਂ ਦੀ ਕਾਰਵਾਈ ਤੋਂ ਲੱਗਦਾ ਕਿਸੇ ਨੋਡ ਨਾਲ ਹੋਈ ਕਿਉਂਕਿ ਬਾਕੀ ਨੇ ਚਲੋ 2-3 ਸਾਲ ਵਾਲੇ ਸਮਝ ਸਕਦੇ ਜਿਹੜੇ ਮੁੰਡੇ ਡੀਪਸਟਰ ਦੇ ਡਾਂਕੀ ਦੇ ਨਹੀਂ ਅੱਜ ਕਾਲ ਲੋਕੇ ਬਹੁਤ ਹੀ ਜਿਵੇਂ ਟਰੱਕ ਡਰਾਈਵਰ ਆ ਹਾਂਜੀ ਉਹ ਮੁੰਡਿਆਂ ਨੂੰ ਬਹੁਤ ਖੜਦੇ ਆ ਹਾਂਜੀ ਪਹਿਲਾਂ ਇਹਨੇ ਟਰੱਕ ਨਿੱਗੇ ਜਨਾ 2 ਸਾਲ ਦੇ ਵਿੱਚ ਵਿੱਚ ਆਏ ਸਰ ਉਹ ਜੋ ਕੋਈ ਦੇਖਦੇ ਨਹੀਂ ਗ੍ਰੀਨ ਕਾਰਡ ਵਾਲਾ ਨਹੀਂ ਦੇਖਦੇ ਕੋਈ ਸਿਟੀਜ਼ਨ ਨਹੀਂ ਦੇਖਦੇ ਜਿਨ੍ਹਾਂ ਨੂੰ 20-20 ਸਾਲ ਤੇ ਕੋਈ ਟਿਕਟ ਵਗੈਰਾ ਮਿਲੀ ਹੁੰਦੀ ਕੋਈ ਟਿਕਟ ਸੀ ਨੇ ਮੇਰੇ ਕੋਈ ਟਿਕਟ ਨਹੀਂ। ਮੇਰੇ ਕੋ ਡਾਕੂਮੈਂਟ ਕਿਹੜੇ-ਕਿਹੜੇ ਸੀ? ਮੇਰੇ ਕੋਈ ਡਾਕੂਮੈਂਟ ਨਹੀਂ ਉੱਥੋਂ ਦਾ ਮੈਂ ਕੰਮ ਕਰਨ ਦਾ ਮੇਰੇ ਕੋ ਵਰਕ ਪਰਮਿਟ ਹੈਗਾ ਸੀ। ਉਹ ਕਿੰਨੇ ਸਾਲ ਦਾ ਸੀ? ਉਹ ਸਾਨੂੰ ਸਾਲ ਪਾ ਦੇ ਕਰਨਾ ਪੈਂਦਾ ਤਾਂ। ਪਰ ਸਾਲ ਨਹੀਂ ਹੁੰਦਾ ਸੀ। ਇੱਕ ਰੀਨਿਊ ਸੀਗਾ ਜਦੋਂ ਤੁਹਾਨੂੰ ਡਿਟੇਨ ਕੀਤਾ ਰੀਨਿਊ ਸੀਗਾ। ਹਾਂਜੀ ਮੈਂ ਉਹ ਮੈਂ ਤੁਹਾਨੂੰ ਹੀ ਦੱਸਦੀ ਹਾਂ ਨਾ ਮੇਰੇ ਕੋਲੇ ਅਜੇ 2 ਮਹੀਨੇ ਦਾ ਹੈਗਾ ਸੀ। ਮੈਂ ਪਹਿਲਾਂ ਅਪਲਾਈ 3 ਮਹੀਨੇ ਪਹਿਲਾਂ ਅਪਲਾਈ ਕਰਨਾ ਪੈਂਦਾ। ਪਾਸਪੋਰਟ ਨਹੀਂ ਸੀ। ਨਹੀਂ ਮੈਂ ਅਪਲਾਈ ਕੀਤਾ 520 ਡਾਲਰ ਮੇਰੀ ਫੀਸ ਕੱਟ ਲਈ ਉਹਨਾਂ ਨੇ। ਇਹ ਕੰਮ ਤੇ ਬਾਅਦ ਮੈਂ ਹੁਣ ਨਾ ਰੈਸਟ ਕਰ ਲਿਆ। ਟ੍ਰਕ ਦੇ ਬੰਨਾਂ ਨਾਲ ਵੀ ਥਕਾ ਹੁੰਦਾ ਸਾਰਿਆਂ ਨਾਲ। ਸੀ ਡ੍ਰਮਪਨਸ ਦੇ ਪਾਰੀ ਟਿਕਟ ਐ। ਡ੍ਰਮ ਦਾ ਸ਼ਾਹ ਦੂਸਰਾ ਕਾਰਖਾਨੇ ਟ੍ਰੰਕਸ਼ਾਸ਼ ਹੁੰਦਾ। ਤੇ ਇਹ ਇਹ ਕਾਰਖਾਨੇ ਤੁਸੀਂ ਕਿੰਨੇ ਦੇਖੀਓ ਜਿਹੜੀਆਂ ਹੁਣ ਨੀਤੀਆਂ ਨਾਲੋਂ ਬਣਾਈਆਂ ਚੁੱਕੀਆਂ। ਹੁਣ ਤੇ ਮੈਂ ਉਹਨਾਂ ਮੈਂ ਕੀ ਕਹਿਣਾ? ਕੁਛ ਨਹੀਂ ਮੈਂ ਤਾਂ ਉਹਨਾਂ ਇੱਥੇ ਆ ਗਈਆਂ। ਮੈਨੂੰ ਹੁਣ ਉੱਥੇ ਕੀ ਪਤਾ ਕੀ ਹੁੰਦਾ ਕੀ ਨਹੀਂ ਹੁੰਦਾ ਮੇਰੀ ਫੈਮਲੀ ਤੇ ਉੱਥੇ ਐ ਮੈਂ ਇੱਥੇ ਤਾਂ ਸਦੀ ਫੈਮਲੀਸ ਤੋਂ ਪਹਿਲਾਂ ਤੁਹਾਨੂੰ ਪੁਲਿਸ ਵਾਲੇ ਰੋਕਦੇ ਸੀ, ਪੁੱਛਦੇ ਸੀ। ਨਹੀਂ ਮੈਨੂੰ ਅਜੇ ਤੱਕ ਨਾ ਮੈਨੂੰ ਕਈ ਦੀ ਟਿਕ ਜਾਂਦੀ 30 ਸਾਲ ਹੋ ਗਏ ਮੈਂ ਕਪਾ ਕਾ ਦਿੱਨਾ ਜਦੋਂ ਤੁਹਾਨੂੰ ਆਇਆ ਤੁਸੀਂ ਸੀਗੇ ਕਿੱਥੇ ਐਗਜ਼ੈਕਟ ਕਿੱਥੇ ਸੀ ਤਲ ਕੋਰ ਆਇਆ ਜਦੋਂ ਪੁਲਿਸ ਨੇ ਤੁਹਾਨੂੰ ਰੀਟੇਨ ਕੀਤਾ ਮੈਂ ਹਾਜ਼ਰੀ ਲਗਾਉਣ ਗਈ ਸੀ ਸਰਪਨਾ 27 ਦੇ ਹਾਜ਼ਰੀ ਦੇ ہاں ਜੀ ਉੱਥੇ ਵੀ ਦੇਣ ਕਰਦੇ ਉੱਥੇ ਕਰਦੇ ਤੁਸੀਂ ਕਿਹਾ ਕਿ ਮੈਂ ਤਾਂ ਇੱਥੇ ਹਾਜ਼ਰੀ ਲਾਣੀ ਆ ਕਿਉਂ ਤੇ ਪੇਪਰ ਦੋ 2012 ਤੋਂ ਪੇਪਰ ਮੇਰੇ ਪਾਸ ਹੈ ਉਹ ਸਿੱਧੇ ਲਾਈਨ ਵਿੱਚ ਹਾਜ਼ਰੀ ਲਗਾਈ ਜਾਂਦੇ ਬਾਕੀ ਹੋਰ ਲਾਈਨ 'ਚ ਸੀਗੇ ਉਹਨਾਂ 'ਚ ਵੀ ਕੋਈ ਰੀਟੇਨ ਕੀਤਾ ਤੁਹਾਨੂੰ ਕਿਤਾ ਬਹੁਤ ਲੋਕ ਜਿਹੜੇ ਹਾਜ਼ਰੀ ਲਾਣ ਆਈ ਸੀ ਉਹ ਸਾਰੇ ਨੂੰ ਡੀ ਨਿਕਾਲਾ ਆਪਣੇ ਪੰਜਾਬੀ ਮੁੰਡੇ ਬਹੁਤ ਝੰਗ ਜਿਹੜੇ ਅੱਗੇ ਕੇ ਹਾਜ਼ਰੀ ਲਾਣ ਤੋਂ ਕਰੇ ਸੀ ਤੁਸੀਂ ਜਦੋਂ ਉੱਥੇ ਗਏ ਸੀ ਗ੍ਰੁੱਪ ਤੋਂ ਸੀ 32 ਸਾਲ ਤੋਂ ਤੁਹਾਨੂੰ ਹੋ ਗਏ ਉਦੋਂ 에ਜੰਟ ਨੂੰ ਪੈਸੇ ਦੇ ਕੇ ਗਏ ਸੀ ਹਾਂ ਤੇ ਉਹਨਾਂ ਕੀ ਜਿਹੜਾ ਵੀਜ਼ਾ ਸੀਗਾ ਉਹ ਅਮਰੀਕਾ ਦਾ ਬੈਕਟ ਸੀ ਕਿਤੇ ਹੋਰ ਇੰਟਰਵਿਊ ਕੋਈ ਵੀਜ਼ਾ ਨਹੀਂ ਸੀ ਕੋਈ ਪੁੱਛਦਾ ਨਹੀਂ ਸੀ ਸੌ ਸਟੈਂਡ ਮੈਂ ਤੈਨੂੰ ਉਹ ਪੁੱਛ ਗਿਆ ਸੀ ਹਾਂ ਸੀਧਾ ਸਿੱਧਾ ਅਮਰੀਕਾ ਹੀ ਗਏ ਸੀ ਹਾਂਜੀ ਸਿੱਧਾ ਮੈਂ ਤੇ ਹੁਣ ਦੂਸਰੇ ਆਪਣੇ ਵਕੀਲਾਂ ਨਾਲ ਟੱਚ ਕਰ ਉਹ ਮੇਰੀ ਫੈਮਿਲੀ ਟੈਚ ਹੈ ਅੱਛਾ ਹਾਂ ਮੈਂ ਤਾਂ ਕੀ ਹੋਣਾ ਮੈਂ ਫੈਮਿਲੀ ਮੈਂ ਤਾਂ ਸੱਜੇ ਉੱਠਿਆ ਨਹੀਂ ਜਾਂਦਾ ਹਾਂਜੀ ਮੈਂ ਤਾਂ ਸਾਰਾ ਦਿਨ ਪੈਰ ਮੇਰੇ ਸੱਜੇ ਮੈਂ ਤੁਰ ਨਹੀਂ ਜਾਂਦਾ ਕੌਣ ਹੈ ਜਿਸ ਤੇ ਫੋਨ ਚੱਲ ਰਿਹਾ ਇਹ ਮੇਰੀ ਸਿਸਟਰ ਹੈ ਰੀਅਲ ਸਿਸਟਰ ਹਾਂਜੀ ਇਹ ਮੇਰੀ ਸਿਸਟਰ ਹੈ ਬ੍ਰਦਰ ਮੇਰਾ ਉਹ ਤੇ ਆ पनगोटा पेंड पट्टी तो तोल से ठीक जी� जी है ठीक है दिन होता जैसे कोई में से कोई मांग करते हैं आप जैसे आप आपके आपका केस पर्स्यू करने के लिए गवर्नमेंट ऑफ इंडिया को अपील करना चाहिए और मैं कुछ नहीं कह सकती वो मेरी फैमिली जो करेगी वो ही हैंडल करेगी सारा कुछ तो सीपीए मैं मैं क्या कर सकती हूं मैं ना ਇਨੇ ਸਾਲੋਂ ਕਿ ਮੈਂ ਉੱਥੇ ਗਈ ਮੈਂ ਤਾਂ ਤਾਂ ਪਤਾ ਵੀ ਨਹੀਂਗਾ ਕੁਝ ਕੋਈ ਕੋਈ ਮੈਨੂੰ ਪਤਾ ਨਹੀਂ ਹੈਗਾ ਹੁਣ ਮੈਂ ਆਪਦੇ ਪਿੰਡ ਜਾਉਂਗੀ ਪਨਗੋਟਾ ਆਪਦੇ ਬ੍ਰਦਰ ਕੋਲ ਉੱਥੋਂ ਅੱਗੇ ਫਿਰ ਬੱਚੇ ਜਿਵੇਂ ਕਾਰਵਾਈ ਕਰਨਗੇ ਉਸ ਤਰ੍ਹਾਂ ਹੀ ਚਲੋਗੀ ਤੁਸੀਂ ਦੇਖ ਰਹੇ ਹੋ ਸਟਾਰ న్యూਸ ਪੰਜਾਬੀ